ਕਿਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਸੂਬਾ ਆਗੂ ਧਨਵੰਤ ਸਿੰਘ, ਜ਼ਿਲ੍ਹਾ ਆਗੂ ਹਰਪਾਲ ਸਿੰਘ ਛੀਨਾ ਅਤੇ ਪ੍ਰਧਾਨ ਰਣਜੀਤ ਸਿੰਘ ਮੁਹਾਰ ਦੀ ਅਗਵਾਈ ਹੇਠ ਥਾਣਾ ਲੋਪੋਕੇ ਦਾ ਘਿਰਾਓ ਕਰਦਿਆਂ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਉਕਤ ਕਿਸਾਨ ਆਗੂ ਨੇ ਦੱਸਿਆ ਕਿ ਬੀਤੀ ਚੌਵੀ ਅਪ੍ਰੈਲ ਨੂੰ ਕਿਸਾਨ ਸਲਵਿੰਦਰ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਭਿੰਡੀ ਨੈਣ ਦੇ ਕਣਕ ਨਾਲ ਭਰੀ ਟਰਾਲੀ ਜੋ ਦਾਣਾ ਮੰਡੀ ਭੀਲੋਵਾਲ ਵਿਖੇ ਲੈ ਕੇ ਆਇਆ ਸੀ, ਜਿੱਥੇ ਆੜ੍ਹਤੀ ਜਗਤਾਈ ਕਰਦਿਆਂ ਹੋਇਆਂ ਸਾਰੀ ਕਣਕ ਆਪਣੀ ਆੜ੍ਹਤ ਤੇ ਲਵਾ ਲਈ ਅਤੇ ਉਸੇ ਦਿਨ ਥਾਣਾ ਲੋਪੋਕੇ ਵਿਖੇ ਰਿਪੋਰਟ ਦਰਜ ਕਰਵਾ ਦਿੱਤੀ ਗਈ, ਪਰ ਥਾਣਾ ਲੋਪੋਕੇ ਪੁਲਿਸ ਵੱਲੋਂ ਅੱਜ ਤੱਕ ਕਿਸੇ ਵੀ ਵਿਅਕਤੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਅਖੀਰ ਥਾਣਾ ਲੋਪੋਕੇ ਘਿਰਾਓ ਕਰਨ ਲਈ ਮਜਬੂਰ ਹੋਣਾ ਪਿਆ ਅਤੇ ਹੁਣ ਇਹ ਧਰਨਾ ਜਿੰਨੀ ਦੇਰ ਉਹ ਵਿਅਕਤੀ ਦੇ ਉੱਪਰ ਮਾਮਲਾ ਦਰਜ ਨਹੀਂ ਹੋਵੇਗਾ, ਉਨੀ ਦੇਰ ਇਹ ਧਰਨਾ ਜਾਰੀ ਰਹੇਗਾ। ਇਸ ਮੌਕੇ ਰਜਿੰਦਰ ਸਿੰਘ, ਵਿਜੇ ਸ਼ਾਹ, ਲਾਡੀ ਨੂਰਪੁਰ, ਮੰਗਲ ਸਿੰਘ, ਜਗਤਾਰ ਸਿੰਘ ਕਾਕੜ, ਮੰਨੂ ਕਿਆਮਪੁਰ, ਡਾਕਟਰ ਨਿਰਵੈਰ ਸਿੰਘ, ਸਰਤਾਜ ਸਿੰਘ ਭੋਏਵਾਲੀ, ਹਰਜੀਤ ਸਿੰਘ, ਮਨਜੀਤ ਸਿੰਘ ਫੌਜੀ, ਬਾਬਾ ਸੁੱਚਾ ਸਿੰਘ ਤੇੜਾ, ਖਜ਼ਾਨ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਹਾਜ਼ਰ ਸਨ।
ਕਿਹੜੇ ਸਬੰਧ 'ਚ?
ਧਰਨਾ ਜੀ, ਚੌਵੀ ਤਰੀਕ ਦੀ ਘਟਨਾ ਵਾਪਰੀ ਹੈ ਕਿ ਇੱਕ ਕਿਸਾਨ ਜਗੀਰ ਸਿੰਘ ਨੈਣ ਭਿੰਡੀ ਦਾ ਆਪਣੀ ਟਰਾਲੀ ਕਣਕ ਵਢਾ ਕੇ ਲਗਭਗ ਬਿਆਸੀ ਤਿਰਾਸੀ ਕੁਇੰਟਲ ਤੋਂ ਵੱਧ ਕਣਕ ਸੀ ਚੌਂ ਕਿੱਲਿਆਂ ਦੀ, ਜਿਹੜੀ ਲੈ ਕੇ ਆ ਰਿਹਾ ਸੀ ਤੇ ਕੋਈ ਭੀਲੋਵਾਲ ਆੜ੍ਹਤੀਆ ਕਾਕੜਾਂ ਦਾ, ਉਸ ਨੇ ਉਸ ਬਜ਼ੁਰਗ ਦੀ ਟਰਾਲੀ, ਦੋ ਟਰਾਲੀਆਂ ਆ ਰਹੀਆਂ ਸੀ, ਇੱਕ ਟਰਾਲੀ ਤੇ ਬੈਕ ਲੈ ਗਿਆ ਵਿਚਾਰਾ ਡਰਦਾ ਵੇਖ ਕੇ, ਦੋ ਇੱਕ ਟਰਾਲੀ ਜਿਹੜੀ ਸੀ ਉਹਨੂੰ ਧੱਕੇ ਧੁੱਕੇ ਮਾਰ ਕੇ ਜਗੀਰ ਸਿੰਘ ਨੂੰ, ਬਜ਼ੁਰਗ ਨੂੰ, ਡਰਾਈਵਰ ਨੂੰ ਵੀ ਧੱਕੇ ਮਾਰੇ, ਬਜ਼ੁਰਗ ਨੂੰ ਵੀ ਚੰਗਾ ਕੁੱਟਿਆ ਕੱਟਿਆ ਤੇ ਟਰਾਲੀ ਖੋਹ ਕੇ ਆਪਣੀ ਫੜ ਤੇ ਲਾ ਲਈ ਆ। ਉਹਦਾ ਕੋਈ ਉੱਗ ਸੁੱਗ ਨਹੀਂ। ਥਾਣੇ ਐਪਲੀਕੇਸ਼ਨ ਦਿੱਤੀ ਚੌਵੀ ਤਰੀਕ ਦੀ, ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ। ਚੌਵੀ ਤੇ ਅੱਜ ਅਠਾਈ ਉਨੱਤੀ ਤਰੀਕ ਹੋ ਗਈ ਆ ਜੀ। ਪੰਜ ਦਿਨ ਬੀਤਣ ਦੇ ਬਾਅਦ ਐਸਐਚਓ ਨੇ ਟਸ ਤੋਂ ਮਸ ਨਹੀਂ ਕੀਤਾ। ਕਿਸਾਨ ਵਿਚਾਰਾ ਆਪਣੀ ਫਸਲ ਵੇਚ ਕੇ ਪਰਿਵਾਰ ਪਾਲਣ ਤੋਂ ਆਤਰ ਹੋਇਆ, ਉਹਦੀ ਕੋਈ ਜਿਹੜੀ ਗਰਜ ਕਰਨੀ ਆ ਗਾਂਹ ਉਹਨੇ ਪਰਿਵਾਰ ਲਈ ਲੀੜਾ ਕੱਪੜਾ ਖਰੀਦਣਾ, ਵਿਆਹ ਵਿਊਹ ਤੇ ਜਾਣਾ, ਦਵਾਈ ਪੱਟੇ ਲੈਣ ਲਈ ਆੜ੍ਹਤੀ ਉਹਨੂੰ ਪੈਸੇ ਨਹੀਂ ਦੇ ਰਿਹਾ ਵੀ ਪਹਿਲਾਂ ਪੈ- ਕਣਕ ਲਿਆ, ਫੇਰ ਤੇਰਾ ਅਗਲਾ ਹਿਸਾਬ ਕਰਕੇ ਤੈਨੂੰ ਪੈਸੇ ਦੇਵਾਂਗੇ। ਉਹਦੀ ਲੁੱਟ ਹੋਈ ਆ, ਡਾਕੇ ਦਾ ਪਰਚਾ ਬਣਦਾ ਲੋਪੋਕੇ, ਐਸਐਚਓ ਟੱਸ ਤੋਂ ਮਸ ਨਹੀਂ ਹੋਇਆ। ਅੱਜ ਛੇਵਾਂ ਦਿਨ ਹੋ ਗਿਆ ਜੀ। ਅੱਜ ਅਸੀਂ ਮਜਬੂਰ ਹੋ ਕੇ ਥਾਣਾ ਘੇਰਿਆ। ਉਹਨਾਂ ਦੇਰ ਤੱਕ ਘੇਰਾਂਗੇ ਜਿੰਨੀ ਦੇਰ ਤੱਕ ਉਹ ਟਰਾਲੀ ਵਾਪਸ ਨਹੀਂ ਆਉਂਦੀ ਕਣਕ ਦੀ ਭਰੀ ਭਰਾਈ। ਉਸੇ ਤਰ੍ਹਾਂ ਹੀ ਥਾਣਾ ਬੈਠੇ ਆ, ਜਦ ਤੱਕ ਕਾਰਵਾਈ ਨਹੀਂ ਪੂਰੀ ਹੁੰਦੀ, ਸਾਡੀ ਕਿਸਾਨ ਨੂੰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਅਸੀਂ ਥਾਣਾ ਘੇਰ ਕੇ ਭਾਵੇਂ ਰਾਤਾਂ ਦੋ ਲੱਗ ਜਾਣ, ਚਾਰ ਲੱਗ ਜਾਣ, ਆ ਰਹੇ ਆ ਸੰਗਤਾਂ, ਪਰਿਵਾਰ ਸਮੇਤ ਆ ਰਹੀਆਂ ਸੰਗਤਾਂ, ਉਨੀ ਦੇਰ ਤੱਕ ਬੈਠਾਂਗੇ।
ਥਾਣਾ ਲੋਪੋਕੀ ਨੂੰ ਘੇਰ ਕੇ ਬੈਠੀ ਕਿਰਤੀ ਕਿਸਾਨ ਯੂਨੀਅਨ ਦੇ ਵਰਕਰ, ਅਹੁਦੇਦਾਰ ਸਾਹਿਬਾਨ, ਸਾਨੂੰ ਮਜਬੂਰਨ ਅੱਜ ਇਹ ਥਾਣਾ ਘੇਰਨਾ ਪਿਆ।
ਕਿਉਂ ਸਾਡੇ ਕੋਲ ਸਮਾਂ ਨਹੀਂ ਹੈਗਾ। ਜੋ ਬਾਹਰ ਤੂੜੀ ਕਿਸਾਨ ਮਜ਼ਦੂਰ ਤੂੜੀਆਂ ਰੁੱਝੇ, ਕਣਕਾਂ ਰੁੱਝੇ ਨੇ, ਪਰ ਐਵੇ ਟਾਈਮ ਜਦੋਂ ਐਸਐਚਓ ਨੇ ਕੋਈ ਪੱਲਾ ਨਹੀਂ ਫੜਾਇਆ, ਡੀਐਸਪੀ ਨੇ ਨੇ ਕੋਈ ਪੱਲਾ ਨਹੀਂ ਫੜਾਇਆ, ਐਸਐਸਪੀ ਨੇ ਨਹੀਂ ਫੜਾਇਆ, ਹਾਰ ਕੇ ਹੁਣ ਥਾਣਾ ਘੇਰਨਾ ਪਿਆ। ਅਸੀਂ ਐਸਐਚਓ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਗੁੰਡਾਗਰਦੀ ਹੁੰਦੀ ਕਿ ਲੋਕਾਂ ਦੇ ਵਾਲੀਆਂ ਖੋਲੀਆਂ, ਕਾੜੇ ਖੋਲੇ, ਚੀਜ਼ਾਂ ਖੋਲੀਆਂ। ਆ ਪਹਿਲਾ ਚਾਂਸ ਹੈ ਕਿ ਵੇਖਿਆ ਥਾਣੇ 'ਚ ਕਣਕ ਕਣਕ ਹੋਣੀ। ਜਿਹੜਾ ਆੜ੍ਹਤੀ ਆ ਉਹਨੇ ਗੁੰਡਾਗਰਦੀ ਕੀਤੀ ਹੈ ਬਜ਼ੁਰਗ ਦੇ ਨਾਲ। ਉਹ ਜਿਹੜੀ ਕਣਕ ਆ ਉਹ ਆੜ੍ਹਤੀ ਨੂੰ ਦਵਾਈ ਜਾਵੇ, ਜਿਹੜਾ ਦਵੇ ਸਾਡੇ ਕਿਸਾਨ ਨੂੰ, ਉਹਤੇ ਪਰਚਾ ਦਰਜ ਕਰੇ। ਜੇ ਐਸਐਚਓ ਪਰਚਾ ਦਰਜ ਨਹੀਂ ਕਰਦਾ, ਕਾਰਵਾਈ ਨਹੀਂ ਕਰਦਾ, ਸਾਨੂੰ ਮੁਆਵਜ਼ਾ ਨਹੀਂ ਮਿਲਦਾ, ਉਹਨਾਂ ਚਿਰ ਜਿਹੜੀ ਸਾਡੇ ਜਥੇਬੰਦੀ ਆ ਇਹ ਉੱਠ ਕੇ ਨਹੀਂ ਜਾਏਗੀ।
ਇਹ ਜੀ ਇੱਕ ਦਰਖਾਸਤ ਜਿਹੜੀ ਹੈ ਜਗੀਰ ਸਿੰਘ ਪੁੱਤਰ ਤੇਜਾ ਸਿੰਘ ਜਿਹੜੀ ਹੈ ਭਿੰਡੀ ਨੈਣ ਵੱਲੋਂ ਜਿਹੜੀ ਇੱਕ ਮਸੂਲ ਹੋਈ ਸੀ। ਇਹਦੇ ਵਿੱਚ ਦੋਵਾਂ ਧਿਰਾਂ ਦਾ ਆਪਸ ਦੇ ਵਿੱਚ ਜਿਹੜਾ ਮੇਨ ਜਿਹੜਾ ਕਾਜ਼ ਆਫ ਕਲੈਸ਼ ਸੀ, ਉਹ ਪੈਸਿਆਂ ਦਾ ਲੈਣ ਦੇਣ ਸੀ। ਉਹਦੇ ਵਿੱਚ ਜਿਹੜਾ ਵਾ ਉਹਨਾਂ ਦੇ ਆੜ੍ਹਤੀਆਂ ਵੱਲੋਂ ਜਿਹੜੀ ਹੈ ਉਹ ਪਾਬੰਦ ਕੀਤਾ ਸੀ, ਉਹ ਕਹਿੰਦੇ ਸੀ ਕਿ ਤੁਸੀਂ ਸਾਡੀ ਜਿਹੜੀ ਹੈ ਕਣਕ ਸੰਬੰਧੀ ਲੈ ਗਏ ਹੋ, ਤੇ ਇਹ ਉਸ ਚੱਕਰ ਦੇ ਵਿੱਚ ਜਿਹੜਾ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਅੱਜ ਮਤਲਬ ਕਿ ਆਈਆਂ ਹੋਈਆਂ ਵਾ, ਤੇ ਇਹਦੀ ਜੋ ਵੀ ਦਰਿਆਫਤ ਬਣ ਕੇ ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।